ਅਸੀਂ ਆਪਣੇ ਆਪਣੇ ਬੰਦੇ ਚੁੱਪ ਕਰਾ ਤੇ ਤੁਸੀਂ ਵੀ ਚੁੱਪ ਕਰੋ।
ਮੈਂ ਚੁੱਪ,
ਮੇਰੀ ਗੱਲ ਸੁਣੋ। ਪਹਿਲਾਂ ਤਾਂ ਇਸ ਕਰਕੇ ਮੈਂ ਸਟਾਰਟਿੰਗ ਦੇ ਵਿੱਚ ਕਿਹਾ ਸੀ ਕਿ ਵਨ ਟੂ ਵਨ ਗੱਲ ਕਰ ਰਹੇ ਹਾਂ। ਤੁਸੀਂ ਕਹਿੰਦੇ ਕਿ ਸਵਾਲ ਜਵਾਬ ਹੋਣਗੇ। ਜੇ ਤੁਸੀਂ ਜੇ ਮੇਰੀ ਮੇਰੀ ਗੱਲ ਸੁਣੋ, ਜੇ ਤੁਸੀਂ ਸਵਾਲ ਜਵਾਬ ਜੇ ਤੁਸੀਂ ਜ- ਸਵਾਲ ਜਵਾਬ ਵਾਲੇ ਪਾਸੇ ਨੂੰ ਆਣਾ, ਸਵਾਲ ਜਵਾਬ ਵਾਲੇ ਪਾਸੇ ਨਾ ਜਾਓ। ਸਭ ਤੋਂ ਵੀ ਤੁਸੀਂ ਗੱਲ ਗੱਲੇ ਨਹੀਂ ਪੂਰੀ ਹੋਣ ਦਿੰਦੇ ਤੁਸੀਂ।
ਲੈਂਦੇ ਪੂਰੀ।
ਇਹ ਗੱਲ ਤਾਂ ਤੁਸੀਂ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਸਾਡੇ ਪਲਾਂਟ ਦੇ ਵਿੱਚ, ਅਸੀਂ ਤੁਹਾਡੇ ਨਾਲ ਧੱਕਾ ਨਹੀਂ ਕਰ ਰਹੇ। ਤੁਹਾਡੇ ਪਲਾਂਟ ਦੇ ਵਿੱਚ ਆ ਕੇ। ਅਸੀਂ ਜਿਹੜੇ ਮੁੰਡਿਆਂ ਦੀ ਮੰਗਾਂ, ਇਹ ਮੰਗਾਂ ਲੈ ਕੇ ਤੁਹਾਡੇ ਕੋਲ ਆਏ ਹਾਂ, ਠੀਕ ਨਹੀਂ? ਨਹੀਂ, ਤੁਸੀਂ ਸੁਣਦੇ ਨਹੀਂ, ਤੁਸੀਂ ਸੁਣਦੇ ਨਹੀਂ ਗੱਲ।
ਨਹੀਂ ਪੂਰੀ ਕਰਨ।
ਤੁਸੀਂ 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 ਕਹਿ ਰਹੇ ਹੋ ਕਿ ਐ ਸਾਡੇ ਪਲਾਂਟ 'ਚ ਕਿਵੇਂ ਆ ਗਏ?
ਇੱਕ ਗੱਲ ਸੁਣੋ ਭਾਈ, ਜਿਵੇਂ ਤੁਸੀਂ ਦੱਸ ਰਹੇ ਨਾ ਵਿੱਚ ਦੋ ਚਾਰ ਬੰਦੇ ਹੋਰ ਬੋਲਦੇ ਰਹੇ।
ਹਾਂ। ਹੁਣ ਮੇਰੀ ਹੁਣ ਹੁਣ ਮੈਨੂੰ ਦੱਸੋ, ਜਿਹੜੇ ਆਹ ਜਿਹੜੇ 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 ਇੱਥੇ ਆਹ ਮੁੰਡੇ ਕੰਮ ਕਰਦੇ ਨੇ, ਇਹਨਾਂ ਇਹਨਾਂ ਦੀ ਮੰਗ ਹੈ ਕਿ ਇਹ ਪੰਜ ਪੰਜ ਸਾਲ ਤੋਂ ਇੱਥੇ ਕੰਮ ਕਰ ਰਹੇ ਨੇ, ਠੀਕ ਹੈ?
ਇੱਕ ਬੰਦਾ ਬੋਲੇਗਾ ਤਾਂ ਸਮਝ में ਆਏਗਾ। ਹਾਂਜੀ।
ਪੰਜ ਪੰਜ ਸਾਲ ਤੋਂ ਆਹ ਕੰਮ ਕਰ ਰਹੇ ਨੇ। ਜਿਹੜੇ ਇਹਨਾਂ ਦੀ ਤਨਖਾਹ ਹੈ, ਤਨਖਾਹ ਉਹ ਘੱਟ ਹੈ, ਇਹ ਤਨਖਾਹ ਇਹਨਾਂ ਦੀ ਵਧਾਈ ਜਾਵੇ, ਇਹ ਮੰਗ ਹੈ ਇਹਨਾਂ ਦੀ। ਤੇ ਦੂਜਾ ਜਿਹੜਾ ਇਹਨਾਂ ਦਾ ਓਵਰ ਟਾਈਮ ਲੱਗਦਾ, ਉਹ ਛੁੱਟੀ ਦੇ ਵਿੱਚ ਐਡਜਸਟ ਨਾ ਹੋਵੇ, ਉਹ ਪੈਸਿਆਂ ਦੇ ਵਿੱਚ ਬਦਲੇ। ਮੰਨ ਕੇ ਚਲੋ ਜੇ ਇਹਨਾਂ ਦੀ ਅੱਠ ਨੌਂ ਘੰਟੇ ਦੀ ਜਿੰਨੀ ਦੀ ਇੱਥੇ ਦੀ ਜੌਬ ਆ, ਜੇਕਰ ਇਹ ਬਾਰਾਂ ਤੇਰਾਂ ਘੰਟੇ
ਬੋਲੇ ਸੋਨੀਆ।